ਗੁਰਦੁਆਰਾ ਸ਼੍ਰੀ ਬਾਰਠ ਸਾਹਿਬ ਜੀ ਦੇ ਇਤਿਹਾਸ ਦੀ ਮਹਾਨਤਾ ਇਹ ਹੈ ਕਿ ਇਸ ਸਥਾਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਨੇ ਤਪੱਸਿਆ ਕਰਦਿਆਂ ਸਮਾਂ ਬਤੀਤ ਕੀਤਾ। ਇਸ ਸਥਾਨ ਤੇ ਬਾਬਾ ਜੀ ਨੇ ਤਕਰੀਬਨ 62 ਸਾਲ ਤਪੱਸਿਆ ਕੀਤੀ। ਇੱਥੇ ਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆ ਕੇ ਦਰਸ਼ਨ ਦਿੱਤੇ ਅਤੇ ਬਾਬਾ ਜੀ ਦੇ ਨਾਲ ਬਚਨ ਬਿਲਾਸ ਹੋਏ। ਬਾਬਾ ਸ਼੍ਰੀ ਚੰਦ ਜੀ ਜਦੋਂ ਬਾਰਠ ਸਾਹਿਬ ਵਿਖੇ ਆਏ, ਉਸੇ ਸਮੇਂ ਇੱਥੇ ਸੰਘਣੇ ਜੰਗਲ ਸੀ ਅਤੇ ਇਕਾਂਤ ਵੇਖ ਕੇ ਨਿਵਾਸ ਕੀਤਾ ਅਤੇ ਪ੍ਰਭੂ ਭਗਤੀ ਵਿੱਚ ਜੁੜ ਗਏ। ਬਾਰਠ ਸਾਹਿਬ ਤੋਂ ਹੀ ਬਾਬਾ ਸ਼੍ਰੀ ਚੰਦ ਜੀ ਆਪਣੇ ਸੇਵਕ ਭਾਈ ਕਮਲੀਆ ਜੀ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਨੂੰ ਮਿਲਣ ਗਏ। ਹੁਣ ਬਾਬਾ ਜੀ ਦੇ ਤਪ ਸਥਾਨ ਤੇ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਅਤੇ ਸ਼ਰਧਾਲੂਆਂ ਦੇ ਸਰੀਰਕ ਦੁੱਖ ਦੂਰ ਕਰਨ ਲਈ ਇੱਕ ਬਾਉਲੀ ਸਾਹਿਬ ਵੀ ਹੈ, ਜਿਸ ਦੇ ਦੋਵੇਂ ਪਾਸੇ ਸਰੋਵਰ ਬਣਾਇਆ ਗਿਆ ਹੈ ਅਤੇ ਜਿਹੜੀ ਬਾਬਾ ਜੀ ਨੇ ਬੇਰੀ ਦੀ ਟਾਹਣੀ ਲਾਈ ਸੀ, ਉਹ ਬੇਰੀ ਸ਼ਾਨਦਾਰ ਦਰਖਤ ਬਣ ਗਈ ਹੈ। ਇੱਥੇ ਨਾਲ ਹੀ ਭਾਈ ਕਮਲੀਆ ਜੀ ਦੀ ਵੀ ਸਮਾਧ ਮੌਜੂਦ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਥੰਮ੍ਹ ਸਾਹਿਬ, ਸ੍ਰੀ ਗੁਰੂ ਜੀ ਦੇ ਵਿਸ਼ਰਾਮ ਅਸਥਾਨ ਤੇ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਪੰਜਵੀਂ ਸੁਸ਼ੋਭਿਤ ਹੈ। ਗੁਰਦੁਆਰਾ ਬਾਰਠ ਸਾਹਿਬ ਵਿਖੇ ਹਰ ਮਹੀਨੇ ਮੱਸਿਆ ਤੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ। ਇਸ ਸਥਾਨ ਤੇ ਨਤਮਸਤਕ ਹੋਣ ਲਈ ਪਹੁੰਚੇ ਬਾਬਾ ਮੁਮਤਾਜ਼ ਹੰਸ ਜੀ, ਡੇਰਾ ਭਗਵਾਨ ਤਪ ਸਥਾਨ ਬਾਬਾ ਸ਼ੀਤਲ ਦਾਸ ਜੀ ਮਹਾਰਾਜ ਕਾਦਰਾਬਾਦ, ਚੇਅਰਮੈਨ ਇੰਦਰਜੀਤ ਸਿੰਘ ਬਾਸਰਕੇ, ਸੇਵਾਦਾਰ ਬਾਬਾ ਸ਼ੱਬਾ ਸਿੰਘ ਜੀ ਅਤੇ ਸੇਵਾਦਾਰ ਪ੍ਰੀਤਮ ਸਿੰਘ ਜੀ। ਵਤਨ ਦੀ ਮਿੱਟੀ ਨਿਊਜ਼ ਚੈਨਲ ਦੀ ਇੱਕ ਵਿਸ਼ੇਸ਼ ਰਿਪੋਰਟ, ਪਠਾਨਕੋਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜਿਸ ਮਹਾਨ ਸਥਾਨ ਤੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਤਪ ਸਥਾਨ ਹੈ। ਇਸ ਪਾਵਨ ਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਸ਼੍ਰੀ ਬਾਰਠ ਸਾਹਿਬ। ਬਾਬਾ ਸ਼੍ਰੀ ਚੰਦ ਜੀ ਇਸ ਸਥਾਨ ਤੇ 62 ਵਰ੍ਹੇ ਬਿਰਾਜੇ, ਭਜਨ ਬੰਦਗੀ ਕੀਤੀ। ਇਸ ਅਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਵੀ ਚਰਨ ਪਾਏ ਨੇ। ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਅਸਥਾਨ ਤੇ ਪਹੁੰਚੇ, ਜਿਸ ਵਕਤ ਸੁਖਮਨੀ ਸਾਹਿਬ ਜੀ ਦੀ ਬਾਣੀ ਰਚ ਰਹੇ ਸਨ। ਉਹਨਾਂ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਵੀ ਇਸ ਸਥਾਨ ਤੇ ਪਹੁੰਚੇ। 62 ਸਾਲ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਤਪੱਸਿਆ ਕੀਤੀ। ਇੱਥੋਂ ਹੀ ਬਾਕੀ ਇਲਾਕਿਆਂ ਦੇ ਵਿੱਚ ਭਰਮਣ ਕਰਦੇ ਰਹੇ ਸਨ, ਫਿਰ ਵਾਪਸ ਇੱਥੇ ਆ ਜਾਂਦੇ ਸਨ। ਬਾਬਾ ਸ਼੍ਰੀ ਚੰਦ ਜੀ ਨੇ ਇਸ ਅਸਥਾਨ ਉੱਤੇ ਹੀ ਬਾਬਾ ਗੁਰਦਿੱਤਾ ਜੀ, ਜਿਹੜੇ ਛੇਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਸਨ, ਉਹਨਾਂ ਨੂੰ ਉਦਾਸੀ ਸੰਪਰਦਾਇ ਦਾ ਅਗਲਾ ਮੁਖੀ ਬਣਾਇਆ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਉਦਾਸੀ ਸੰਪਰਦਾਇ ਨੂੰ ਸਿੱਖੀ ਦੇ ਵਿੱਚ ਵਾਪਸ ਲਿਆਂਦਾ। ਸੋ ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ।
ਬਾਬਾ ਸ਼੍ਰੀ ਚੰਦ ਜੀ ਦੀ ਗੱਦੀ ਉੱਤੇ ਉਹ ਬੈਠੇ ਬਿਰਾਜਮਾਨ ਹੋਏ। ਉਹਨਾਂ ਨੇ ਉਦਾਸੀ ਸੰਪਰਦਾ ਦਾ, ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਇਸ ਗੁਰੂ ਘਰ ਦੇ ਵਿੱਚ ਮੁੱਖ ਤੌਰ ਤੇ ਤਿੰਨ ਗੁਰਦੁਆਰੇ ਹੈ, ਜਿਹਦੇ ਵਿੱਚ ਪਹਿਲਾ ਗੁਰਦੁਆਰਾ ਹੈ ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਛੇਵੇਂ ਪਾਤਸ਼ਾਹ ਜੀ ਨੇ ਬਣਾਇਆ ਹੈ। ਬੜਾ ਰਮਣੀਕ ਸਥਾਨ ਹੈ, ਬੜਾ ਆਲੀਸ਼ਾਨ ਦਰਬਾਰ ਹੈ। ਉਸ ਗੁਰੂ ਘਰ ਦਾ ਨਾਮ ਹੈ ਜੀ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ। ਛੇਵੇਂ ਪਾਤਸ਼ਾਹ ਮਹਾਰਾਜ ਇੱਥੇ ਆਏ, ਉਹਨਾਂ ਨੇ ਗੁਰੂ ਅਰਜਨ ਮਹਾਰਾਜ ਜੀ ਦੇ ਯਾਦ ਦੇ ਅੰਦਰ ਇੱਥੇ ਸਰੋਵਰ ਬਣਾਇਆ, ਗੁਰਦੁਆਰਾ ਬਣਾਇਆ, ਨਾਮ ਰੱਖਿਆ ਗੁਰੂਸਰ, ਗੁਰੂ ਦਾ ਸਰੋਵਰ। ਉਹ ਸਰੋਵਰ ਵੀ ਮੌਜੂਦ ਹੈ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਇਸ ਸਥਾਨ ਤੇ ਬਿਰਾਜੇ। ਜਿਹੜੀ ਘਟਨਾ ਸਿੱਖ ਇਤਿਹਾਸ ਨੇ ਲਿਖੀ ਹੈ, ਬਾਬਾ ਲਖਮੀ ਦਾਸ ਜੀ ਸ਼ਿਕਾਰ ਕਰਦੇ ਸਨ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਤੁਹਾਨੂੰ ਲੇਖਾ ਦੇਣਾ ਪਏਗਾ। ਉਹ ਕਹਿੰਦੇ, ਫਿਰ ਹੁਣੇ ਹੀ ਦੇ ਦਿੰਦੇ ਹਾਂ। ਤੋ ਬਾਬਾ ਸ਼੍ਰੀ ਚੰਦ ਜੀ ਨੇ ਜਿਹੜਾ ਸਿੱਖ ਇਤਿਹਾਸ ਨੇ ਲਿਖਿਆ ਹੈ ਕਿ ਪੋਤਰੇ ਧਰਮ ਦਾਸ ਨੂੰ ਉੱਡਦੇ ਜਾਂਦੇ ਘੋੜੇ ਤੋਂ ਲਾਹਿਆ, ਉਹ ਵੀ ਘਟਨਾ ਇੱਥੇ ਹੋਈ ਹੈ। ਬਾਬਾ ਸ਼੍ਰੀ ਚੰਦ ਜੀ ਦੇ ਜਿਹੜੇ ਸੇਵਕ ਹੋਏ ਨੇ ਬਾਬਾ ਕਮਲੀਆ ਜੀ, ਉਹਨਾਂ ਦੀ ਸਮਾਧ ਵੀ ਇਸ ਸਥਾਨ ਦੇ ਉੱਤੇ ਬਿਰਾਜਮਾਨ ਹੈ। ਉਸ ਸਮਾਧ ਦੇ ਉੱਪਰ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਲੱਗਿਆ ਹੋਇਆ ਪੁਰਾਣਾ ਬੇਰ ਸਾਹਿਬ, ਬੇਰੀ, ਉਹ ਵੀ ਮੌਜੂਦ ਹੈ ਪੁਰਾਤਨ। ਮਹਾਰਾਜ ਦੀ ਕਿਰਪਾ ਨਾਲ ਭਰਪੂਰ ਉਸ ਨੂੰ ਫਲ ਲੱਗਦਾ ਹੈ। ਜਿਹੜਾ ਗੁਰਦੁਆਰਾ ਤੁਸੀਂ ਦਾਸ ਦੇ ਪਿੱਛੇ ਦੇਖ ਰਹੇ ਹੋ, ਇਹਦਾ ਨਾਮ ਹੈ ਥੰਮ੍ਹ ਸਾਹਿਬ। ਦੋ ਘਟਨਾਵਾਂ ਲਿਖਤ ਵਿੱਚ ਮਿਲਦੀਆਂ ਨੇ, ਦੋਵੇਂ ਸੰਗਤਾਂ ਨੂੰ ਸੁਣਾ ਦਿੰਦੇ ਹਾਂ। ਪਹਿਲੀ ਘਟਨਾ ਇਹ ਹੈ ਕਿ ਜਿਹੜੀ ਆਮ ਲੋਕ ਸੁਣਾਉਂਦੇ ਨੇ ਤੇ ਜਿਨ੍ਹਾਂ ਦੇ ਜ਼ਿਆਦਾਤਰ ਲੋਕਾਂ ਦੇ ਵਿੱਚ ਪ੍ਰਚਲਿਤ ਆ, ਉਹ ਇਹ ਆ ਕਿ ਇੱਥੇ ਗੁਰੂ ਅਰਜਨ ਮਹਾਰਾਜ ਆਏ। ਗੁਰੂ ਅਰਜਨ ਮਹਾਰਾਜ ਜੀ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਨੂੰ ਆਏ, ਮਿਲੀਏ, ਕੋਈ ਗੁਰਬਾਣੀ ਦੀਆਂ ਪੋਥੀਆਂ ਵਿਚਾਰ ਵਟਾਂਦਰਾ ਵੀ ਕਰਨਾ ਸੀ। ਇੱਥੇ ਜਦੋਂ ਆਏ ਤੇ ਬਾਬਾ ਸ਼੍ਰੀ ਚੰਦ ਜੀ ਦੀ ਸਮਾਧੀ ਲੱਗੀ ਹੋਈ ਸੀ। ਬਾਬਾ ਸ਼੍ਰੀ ਚੰਦ ਜੀ ਦੀ ਸਮਾਧੀ ਨਾ ਖੁੱਲ੍ਹਣ ਕਰਕੇ ਗੁਰੂ ਅਰਜਨ ਮਹਾਰਾਜ ਜੀ, ਕਿਉਂਕਿ ਜਿਹੜੇ ਸਤਪੁਰਸ਼ ਹੁੰਦੇ ਨੇ ਉਹ ਦੂਜੇ ਪੁਰਸ਼ ਦੀ ਸਮਾਧੀ ਭੰਗ ਨਹੀਂ ਕਰਦੇ। ਇੱਕ ਤੇ ਇਹ ਵਾਰਤਾ ਸੁਣਾਈ ਜਾਂਦੀ ਹੈ ਕਿ ਗੁਰੂ ਅਰਜਨ ਮਹਾਰਾਜ ਜੀ ਵਿਚਾਰ ਕਰਦੇ ਰਹੇ ਵੀ ਬਾਬਾ ਜੀ ਦੀ ਸਮਾਧੀ ਖੁੱਲ੍ਹੇ। ਉਹ ਫਿਰ ਇੱਥੇ ਸਾਰਾ ਦਿਨ ਬੈਠ ਕੇ ਉਡੀਕ ਕਰਦੇ ਸਨ ਤੇ ਸ਼ਾਮ ਨੂੰ ਗੁਰਦੁਆਰਾ ਗੁਰੂਸਰ ਸਾਹਿਬ ਵਾਲੇ ਸਥਾਨ ਤੇ ਜਾ ਕੇ ਵਿਸ਼ਰਾਮ ਕਰਦੇ ਸਨ। ਦੂਸਰੀ ਲਿਖਤ ਇਹ ਵੀ ਮਿਲੀ ਹੈ ਕਿ ਗੁਰੂ ਰਾਮਦਾਸ ਮਹਾਰਾਜ ਜਦੋਂ ਇੱਥੇ ਪਹੁੰਚੇ, ਗੁਰੂ ਰਾਮਦਾਸ ਮਹਾਰਾਜ ਜੀ ਪਹੁੰਚੇ ਤੇ ਬਾਬਾ ਸ਼੍ਰੀ ਚੰਦ ਜੀ ਦੀ ਸਮਾਧੀ 2.5 ਦਿਨ ਲੱਗੀ ਰਹੀ। 2.5 ਦਿਨ ਗੁਰੂ ਰਾਮਦਾਸ ਮਹਾਰਾਜ ਇੱਥੇ ਬਿਰਾਜਮਾਨ ਰਹੇ ਤੇ ਥੰਮ੍ਹ ਸਾਹਿਬ, ਜਿੱਥੇ ਥੰਮ੍ਹ ਬਣਿਆ ਹੋਇਆ ਹੈ, ਉਸ ਸਥਾਨ ਤੇ ਬਾਬਾ ਕਮਲੀਆ ਜੀ ਗੁਰੂ ਰਾਮਦਾਸ ਮਹਾਰਾਜ ਦੀ ਹਜ਼ੂਰੀ ਵਿੱਚ 2.5 ਦਿਨ ਖਲੋਤੇ ਰਹੇ। ਉਹਨਾਂ ਖਲੋ ਕੇ ਸਾਰੀ ਸੇਵਾ ਕੀਤੀ ਤੇ ਕਰਾਈ। ਗੁਰੂ ਅਰਜਨ ਮਹਾਰਾਜ ਬੜੇ ਪ੍ਰਸੰਨ ਹੋਏ, ਗੁਰੂ ਰਾਮਦਾਸ ਮਹਾਰਾਜ ਬੜੇ ਪ੍ਰਸੰਨ ਹੋਏ। ਤੇ ਇਹ ਘਟਨਾ ਜਿਹੜੀ ਹੈ, ਇਹ ਈਸ਼ਰ ਸਿੰਘ ਨਾਰਾ, ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਜੀਵਨੀ ਲਿਖੀ ਹੈ, ਉਹਨਾਂ ਨੇ ਲਿਖੀ ਹੈ। ਉਸ ਤੋਂ ਬਾਅਦ ਕਾਰ ਸੇਵਕਾਂ ਨੇ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਥੰਮ੍ਹ ਸਾਹਿਬ।
ਤੋ ਬਾਬਾ ਸ਼੍ਰੀ ਚੰਦ ਮਹਾਰਾਜ ਜੀ 62 ਸਾਲ ਇੱਥੇ ਰਹੇ। ਉਹਨਾਂ ਦੇ ਸੇਵਕ ਪਿਆਰੇ ਭਾਈ ਕਮਲਿਆ ਜੀ ਦੀ ਸਮਾਧ ਇੱਥੇ, ਉਹਨਾਂ ਦੇ ਹੱਥਾਂ ਦਾ ਲੱਗਿਆ ਹੋਇਆ ਬੇਰ ਸਾਹਿਬ ਇੱਥੇ। ਗੁਰੂ ਅਰਜਨ ਮਹਾਰਾਜ ਦੇ ਚਰਨ ਪਏ, ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਏ, ਛੇਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ। ਸੋ ਇਹ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਪਾਵਨ ਧਰਤੀ, ਬਾਬਾ ਸ਼੍ਰੀ ਚੰਦ ਜੀ ਦਾ ਪਾਵਨ ਤਪ ਸਥਾਨ ਗੁਰਦੁਆਰਾ ਬਾਰਠ ਸਾਹਿਬ। ਸ਼੍ਰੋਮਣੀ ਕਮੇਟੀ ਨੇ ਇੱਕ ਛੋਟਾ ਕਿਤਾਬਚਾ ਛਾਪਿਆ ਹੈ। ਉਹਦੇ ਵਿੱਚ ਉਹਨਾਂ ਇਹ ਵੀ ਲਿਖਿਆ ਹੈ ਕਿ ਗੁਰੂ ਅਮਰਦਾਸ ਮਹਾਰਾਜ ਵੀ ਇੱਥੇ ਆਏ ਨੇ। ਉਹਨਾਂ ਨੇ ਵੀ ਲਿਖਿਆ ਕਿ ਗੁਰੂ ਨਾਨਕ ਮਹਾਰਾਜ ਜੀ ਦਾ ਪਹਿਲਾ ਨਾਨਕਾ ਪਿੰਡ ਇਹ ਬਾਰਠ ਨਗਰ ਹੁੰਦਾ ਸੀ, ਫਿਰ ਇੱਥੋਂ ਉਹ ਬਦਲ ਕੇ ਤੇ ਆਪਣਾ ਉਹਨਾਂ ਨੇ ਜਗ੍ਹਾ ਬਦਲ ਲਈ। ਸੋ ਇਹ ਕੁਝ ਛੋਟੀਆਂ-ਛੋਟੀਆਂ ਘਟਨਾਵਾਂ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹ ਬੜਾ ਰਮਣੀਕ, ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਖੁੱਲ੍ਹਾ ਡੁੱਲ੍ਹਾ ਸਥਾਨ ਹੈ। ਬਹੁਤੀਆਂ ਥਾਵਾਂ ਤੇ ਅਸੀਂ ਪੱਥਰ ਲਾ ਦਿੱਤੇ ਤੇ ਦਰਖਤ ਵੱਢ ਦਿੱਤੇ ਨੇ, ਪਰ ਇੱਥੇ ਸੰਗਤਾਂ ਦੀ ਕਿਰਪਾ ਸਦਕਾ ਗੁਰੂ ਕੇ ਪੁਰਾਤਨ ਦਰਖਤ ਬਚੇ ਹੋਏ ਨੇ। ਮਹਾਰਾਜ ਚਲੋ ਬਚਾਈ ਰੱਖੇ। ਤੇ ਇੱਥੇ ਪੁਰਾਣੇ ਬੋਹੜ ਨੇ, ਜਿਹੜੇ ਕਰੀਬ ਕਰੀਬ ਦੋ ਤਿੰਨ ਬੋਹੜ ਹੈ ਪੁਰਾਣੇ ਮੋਟੇ, ਸਦੀਆਂ ਪੁਰਾਣੇ ਹੋਣੇ, ਜਿੰਨੀ ਉਹਨਾਂ ਦੀ ਦੇਖ ਕੇ ਹਾਲਤ ਲੱਗਦਾ ਹੈ। ਹਾਂਜੀ। ਸੋ ਇਹ ਜਿਹੇ ਰਮਣੀਕ ਸਥਾਨ ਹੁਣ ਸਿੱਖਾਂ ਕੋਲ ਬਹੁਤ ਘੱਟ ਬਚੇ ਨੇ। ਇੱਥੇ ਗੁਰੂ ਦੀਆਂ ਪਿਆਰੀਆਂ ਸੰਗਤਾਂ ਆਉਣ, ਦਰਸ਼ਨ ਮੇਲੇ ਕਰਨ। ਗੁਰੂ ਰਾਮਦਾਸ, ਗੁਰੂ ਅਰਜਨ ਮਹਾਰਾਜ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨਾਂ ਪਾਸ, ਬਾਬਾ ਸ਼੍ਰੀ ਚੰਦ ਜੀ ਦੇ ਤਪ ਸਥਾਨ ਤੇ ਆ ਕੇ ਸ਼ਾਂਤੀ ਅਨੁਭਵ ਕਰੋ ਤੇ ਗੁਰੂ ਦੀ ਸਿੱਖੀ ਨੂੰ ਕਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।